ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਆ ਜਿਹੜਾ ਹੋ ਰਿਹਾ ਸਵਾ ਛੇ ਦਾ, ਸਵਾ ਛੇ ਹੋ ਗਏ ਤੇ ਆਪਾਂ ਹੋ ਗਏ ਕਿਚਨ 'ਚ ਕੰਮ ਸ਼ੁਰੂ। ਕਿਚਨ 'ਚ ਹੀ ਹੁੰਦਾ ਸਵੇਰੇ ਸਵੇਰੇ ਦਾ, ਪਹਿਲਾਂ ਤਾਂ ਹੁੰਦਾ ਕਿਚਨ ਵਾਲੇ ਹੋ ਜੇ, ਹੋਰ ਕੰਮਾਂ ਤਾਂ ਫੇਰ ਹੱਥ ਪੈਂਦਾ ਹਨਾ। ਤੇ ਮੈਂ ਇੱਧਰ ਦਹੀਂ ਦਾ ਦੁੱਧ ਨਿੱਘਾ ਕਰਿਆ, ਦਹੀਂ ਨੂੰ ਜਾਗ ਲਗਾ ਰਹੀ ਹਾਂ because ਮੇਰੇ ਕੋਲ ਪਈ ਸੀ ਦਹੀਂ ਅੱਜ ਵਾਸਤੇ ਦਾ, ਤੇ ਮੈਨੂੰ ਐਂ ਹੁੰਦਾ ਵੀ ਮੈਂ ਹੋਰ ਜਮਾ ਕੇ ਰੱਖ ਲਾਂ, ਘਰੇ ਕੋਈ ਗੈਸਟ ਨਾ ਆ ਜਾਏ, ਦਿਨੇ ਲੋੜ ਨਾ ਪੈ ਜੇ, ਇਸ ਕਰਕੇ ਫਿਰ ਮੈਂ ਨਾ ਉਹ ਕੀਤਾ ਸੀ, ਰਾਤ ਨੂੰ ਨਹੀਂ ਜਮਾਈ। ਜੋ ਐਮਰਜੈਂਸੀ ਹੋਵੇ ਐਂ ਹੁੰਦਾ ਬਿਲਕੁਲ ਦਹੀਂ ਹੈ ਨਹੀਂ, ਫਿਰ ਮੈਂ ਰਾਤ ਨੂੰ ਜਮਾ ਦੇਣੀ। ਨਹੀਂ, ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਕਿ ਮੈਂ ਦਹੀਂ ਦਿਨੇ ਹੀ ਜਮਾਵਾਂ। ਆਹ ਪਈ ਆ ਦਿਨ ਵਾਸਤੇ, ਆਹ ਮੈਂ ਐਕਸਟਰਾ ਜਮਾ ਕੇ ਰੱਖਦੀ। ਉੱਧਰ ਰੱਖਿਆ ਹੋਇਆ ਗੈਸ 'ਤੇ ਘਿਓ ਗਰਮ ਕਰਨਾ ਮੱਖਣ, ਮੈਂ ਕਿਹਾ ਨਾਲ ਨਾਲ ਉਹ ਕਰ ਦੂੰਗੀ। ਤੇ ਇੱਧਰ ਮੈਂ ਲੈ ਕੇ ਆਈ ਹਾਂ ਸਬਜ਼ੀ ਧੋ ਕੇ, ਨਾਲ ਮੈਂ ਸਬਜ਼ੀ ਕੱਟੂੰਗੀ, ਨਾਲ ਨਾਲ ਇਹ ਸਾਰੇ ਕੰਮ ਹੋਈ ਜਾਣਗੇ। ਇਹਨੂੰ ਆਪਾਂ ਰੱਖ ਦਾਂਗੇ ਦਹੀਂ ਨੂੰ ਇੱਧਰ, ਤੇ ਇਹਨੂੰ ਰੱਖ ਦਾਂਗੇ ਫਰਿੱਜ ਵਿੱਚ। ਸਬਜ਼ੀ ਬਣਾਵਾਂਗੇ ਟਿੰਡੋ ਦੀ, ਅਸੀਂ ਤਾਂ ਇਹਨੂੰ ਟਿੰਡੋ ਹੀ ਕਹਿੰਦੇ ਹੁੰਦੇ ਹਾਂ, ਬਾਕੀ ਅਲੱਗ-ਅਲੱਗ ਏਰੀਏ 'ਚ ਅਲੱਗ-ਅਲੱਗ ਬੋਲੀ ਆ ਜਾਂਦੀ ਹੈ। ਅਸੀਂ ਇਹਨੂੰ ਕਹਿੰਦੇ ਟਿੰਡੋ, ਕਈ ਟਿੰਡੇ ਕਹਿੰਦੇ ਨੇ। ਚੜ੍ਹ ਚੜ੍ਹਦੀ ਧੁੱਪ ਆਉਂਦੀ ਹੈ ਕਿਚਨ 'ਚ ਸਵੇਰੇ ਸਵੇਰੇ, ਤਾਂ ਬਲਾਈਂਡ ਵੀ ਨਹੀਂ ਖੁੱਲ੍ਹਦਾ ਹੈਗਾ। ਹਾਲੇ ਅੱਧਾ ਕੁ ਮੈਂ ਖੋਲ੍ਹਿਆ, ਹਾਲੇ ਥੋੜ੍ਹੀ ਜਿਹੀ ਧੁੱਪ ਜ਼ਿਆਦਾ ਹੋ ਗਈ ਫਿਰ ਜਮਾਂ ਬੰਦ ਕਰ ਦਾਂਗੇ। ਤਾਂ ਹੀ ਮੈਂ ਕਿਚਨ ਦੀ ਵਿੰਡੋ ਨਹੀਂ ਖੋਲ੍ਹਦੀ, ਖੋਲ੍ਹ ਕੇ ਫਾਇਦਾ ਕੀ, ਬਲਾਈਂਡ ਤਾਂ ਬੰਦ ਹੀ ਕਰਨਾ ਹੁੰਦਾ ਧੁੱਪ ਤੋਂ, ਵਿੰਡੋ ਵੀ ਬੰਦ ਹੀ ਹੋਊਗੀ। ਵੈਸੇ ਵੀ ਡਸਟ ਇੰਨੀ ਆਉਂਦੀ ਆ ਨਹੀਂ, ਕਦੇ ਜੀ ਕਰਦਾ ਵਿੰਡੋ ਖੋਲ੍ਹ ਲਿਆ ਕਰੇ ਸਵੇਰੇ ਸ਼ਾਮ, ਫਿਰ ਇੱਕ ਐਂ ਲੱਗਦਾ ਵੀ ਉਦੋਂ ਵੱਧ ਮੇਰੀ ਮਿਹਨਤ ਸਫਾਈ 'ਤੇ ਜਾਊਗੀ, ਖੋਲ੍ਹਦੀ ਨਹੀਂ ਮੈਂ ਤਾਂ। ਪਿਆਜ਼ ਮੇਰੇ ਕੋਲ ਛਿੱਲੇ ਪਏ ਨੇ ਇੱਕ ਟਾਈਮ ਦੇ, ਫਿਰ ਦਿਨੇ ਮੈਂ ਹੋਰ ਛਿੱਲ ਕੇ ਰੱਖ ਦੂੰ। ਇੱਕ ਵਾਰ ਹੁਣ ਸਬਜ਼ੀ ਦਾ ਸਰ ਜੂਗਾ। ਇਹਨਾਂ ਨੂੰ ਛਿੱਲਣ ਦੀ ਲੋੜ ਨਹੀਂ ਪੈਂਦੀ, ਫਟਾਫਟ ਇਹ ਕੱਟੀ ਜਾਂਦੀ ਹੁੰਦੀ ਹੈ। ਚੱਪਣ ਕੱਦੂ ਹੋਏ, ਟਿੰਡੋ ਹੋਈ, ਛਿੱਲਣ ਦੀ ਲੋੜ ਨਹੀਂ, ਬਸ ਸਿਰਫ ਕੱਟਣੀ ਹੁੰਦੀ ਹੈ। ਮੈਨੂੰ ਫਿਰ ਐਂ ਹੁੰਦਾ ਮੈਂ ਕਿਚਨ 'ਚ ਨਾ ਕਈ ਕੰਮ ਇਕੱਠੇ ਕਰ ਲਾਂ, ਇਹ ਨਾ ਹੋਵੇ ਵੀ ਇੱਕ ਕੰਮ 'ਤੇ ਬੈਠੀ ਰਵਾਂ। ਹੁਣ ਮੈਂ ਸਬਜ਼ੀ ਵੀ ਕੱਟ ਰਹੀ ਸੀ, ਫਿਰ ਸਬਜ਼ੀ ਬਣਾਉਂਗੀ ਤਾਂ ਉੱਧਰ ਘਿਓ ਵੀ ਬਣੀ ਜਾਂਦਾ ਨਾਲ ਨਾਲ, ਉਹਨੂੰ ਵੀ ਦੇਖੀ ਚੱਲੂੰਗੀ। ਜੇ ਆਪਾਂ ਘਿਓ ਰੱਖ ਕੇ ਹੋਰ ਕੰਮ ਕਰਨ ਚੱਲ ਜਾਈਏ ਫਿਰ ਵੀ ਭੁੱਲ ਜਾਂਦੇ ਹੈ ਨਾ। ਫਿਰ ਮੈਂ ਤਾਂ ਘਿਓ ਉਦੋਂ ਹੀ ਰੱਖਦੀ ਹੁੰਦੀ ਗਰਮ ਕਰਨਾ ਜਦੋਂ ਮੇਰੇ ਕੋਲ ਟਾਈਮ ਹੋਵੇ ਕਿਚਨ 'ਚ ਖੜ੍ਹਨ ਦਾ, ਕਿਚਨ 'ਚ ਮੇਰੇ ਕੋਲ ਹੋਰ ਕੰਮ ਵੀ ਹੋਵੇ, ਫਿਰ ਮੈਂ ਘਿਓ ਰੱਖਦੀ ਹੁੰਦੀ ਹਾਂ। ਨਹੀਂ ਤਾਂ ਮੈਂ ਐਂ ਨਹੀਂ ਵੀ ਇਕੱਲਾ ਘਿਓ ਰੱਖ ਕੇ ਮੈਂ ਹੋਰ ਕੰਮ ਕਰਨ ਲੱਗ ਜਾਊਂਗੀ। ਹੁਣ ਸਾਢੇ ਸੱਤ ਵਜੇ ਪੀ ਰਹੀ ਹਾਂ ਚਾਹ, ਸਬਜ਼ੀ ਬਣ ਗਈ, ਆਟਾ ਗੁੰਨ੍ਹਣਾ। ਕੰਮ ਕਿਸੇ ਵੇਲੇ ਨਹੀਂ ਖਤਮ ਹੁੰਦੇ, ਭੱਜ ਦੌੜ ਵੀ ਬਹੁਤ ਕਰਦੇ ਹਾਂ ਵੀ ਫਟਾਫਟ ਕੰਮ ਕਰ ਲਈ, ਪਰ ਕੰਮ ਖਤਮ ਨਹੀਂ ਹੁੰਦੇ। ਚਾਹ ਪੀ ਕੇ ਫਿਰ ਆਟਾ ਗੁੰਨੂਗੀ, ਫਿਰ ਉਸ ਤੋਂ ਬਾਅਦ ਕਿਸੇ ਹੋਰ ਕੰਮ ਨੂੰ ਹੱਥ ਪਊਗਾ ਹੈ ਨਾ। ਜਦ ਤੱਕ ਕਿਚਨ 'ਚ ਹੁੰਦੇ ਕੋਈ ਹੋਰ ਕੰਮ ਨਹੀਂ ਹੁੰਦਾ ਹੈਗਾ। ਇੱਕ ਅੱਜ ਉਹਦਾ ਘਿਓ ਦਾ ਕੰਮ ਵੱਧ ਗਿਆ, ਘਿਓ ਗਰਮ ਕਰਿਆ ਇੰਨਾ ਤਿਆਰ ਆ, ਫਿਰ ਘਿਓ ਵਾਲੇ ਭਾਂਡੇ ਹੋ ਗਏ, ਉਹਦੇ ਕਰਕੇ ਕੰਮ ਥੋੜ੍ਹਾ ਜ਼ਿਆਦਾ ਹੋ ਗਿਆ। ਫਿਰ ਵਿੱਚ ਹੈਲਪਰ ਆ ਜਾਂਦੇ ਸਵੇਰੇ, ਜਿੰਨਾ ਟਾਈਮ ਉਹ ਝਾੜੂ ਪੋਚਾ ਅੰਦਰ ਕਰਦੀ ਆ, ਫਿਰ ਉਹਨਾਂ ਟਾਈਮ ਮੈਂ ਕਿਚਨ 'ਚ ਨਹੀਂ ਆਉਂਦੀ। ਮੈਨੂੰ ਐਂ ਹੁੰਦਾ ਫਿਰ ਇਹਨੂੰ ਕਰ ਹੀ ਲੈਣ ਦੇ, ਹੁਣ ਮੈਂ ਫੇਰ ਹੀ ਕਿਚਨ 'ਚ ਜਾਊਂਗੀ, ਕਿਉਂਕਿ ਫਿਰ ਜੇ ਵਿੱਚ ਤੁਰੇ ਫਿਰਾਂਗੇ ਪੋਚਾ ਨਹੀਂ ਵਧੀਆ ਲੱਗਦਾ ਹੈਗਾ। ਫਿਰ ਉਹਨਾਂ ਟਾਈਮ ਮੈਂ ਸਾਈਡ 'ਤੇ ਹੋ ਕੇ ਬਹਿ ਜਾਂਦੀ ਹਾਂ, ਉਹ ਟਾਈਮ ਮੇਰਾ ਉਹੀ ਜਾਂਦਾ ਨਾ, ਉਸ ਟਾਈਮ 'ਚ ਕੋਈ ਆਪਾਂ ਹੋਰ ਕੰਮ ਕਰ ਸਕੀਏ। ਜਾਂ ਜਿਸ ਦਿਨ ਕੱਪੜੇ ਹੁੰਦੇ ਨੇ ਸਵੇਰੇ, ਉਸ ਦਿਨ ਚੱਲ ਕਦੇ ਕਦੇ ਮੈਂ ਬਾਹਰ ਵੀ ਹੁੰਦੀ ਹਾਂ, ਪਰ ਅੰਦਰ ਹੋਈਏ ਤਾਂ ਕੋਈ ਕੰਮ ਨਹੀਂ ਹੁੰਦਾ ਫਿਰ ਜੇ ਝਾੜੂ ਪੋਚਾ ਲੱਗਦਾ ਹੋਵੇ।
ਤੇ ਇਸ ਤੋਂ ਪਹਿਲਾਂ ਮੈਂ ਇੱਕ ਲੀਟਰ ਪਾਣੀ ਪੀ ਚੁੱਕੀ ਹਾਂ ਆਪਦਾ। ਮੇਰਾ ਇਹ ਟਾਰਗੇਟ ਹੁੰਦਾ ਸਵੇਰੇ ਵੀ ਨੌ ਵਜੇ ਤੋਂ ਪਹਿਲਾਂ ਪਹਿਲਾਂ ਮੈਂ ਇੱਕ ਲੀਟਰ ਪਾਣੀ ਪੀ ਲਾਂ। ਕਦੇ ਕਦੇ ਪਹਿਲਾਂ ਹੀ ਹੋ ਜਾਂਦਾ, ਅੱਜ ਮੇਰਾ ਪਹਿਲਾਂ ਹੀ ਇੱਕ ਲੀਟਰ ਹੋ ਗਿਆ, ਕਿਉਂਕਿ ਅੱਜ ਮੇਰਾ ਬ੍ਰੇਕਫਾਸਟ ਲੇਟ ਹੋ ਗਿਆ, ਚਾਹ ਲੇਟ ਹੋ ਗਈ। ਫਿਰ ਉਸ ਕਰਕੇ ਮੈਂ ਪਾਣੀ ਦਾ ਗਲਾਸ ਇੱਕ ਵੱਧ ਸੁੱਟ ਲੈਂਦੀ ਹਾਂ, ਜਿਹਨਾਂ ਆਪਾਂ ਲੇਟ ਕਰੀਏ ਬ੍ਰੇਕਫਾਸਟ ਚਾਹ, ਫਿਰ ਅੰਦਰ ਖੋਹ ਹੀ ਪੈਣੀ ਸ਼ੁਰੂ ਹੋ ਜਾਂਦੀ, ਫਿਰ ਮੈਂ ਪਾਣੀ ਪੀ ਲੈਂਦੀ ਹਾਂ। ਅੱਜ ਮੈਂ ਇੱਕ ਲੀਟਰ ਪਾਣੀ ਪਹਿਲਾਂ ਹੀ ਪੀ ਲਿਆ ਆਪਦਾ। ਸੋ ਪਾਣੀ ਪੀਣਾ ਬਹੁਤ ਜ਼ਰੂਰੀ ਆ, ਤਿੰਨ ਲੀਟਰ ਪਾਣੀ, ਚਾਹੇ ਤੁਸੀਂ weight loss ਕਰਨਾ ਚਾਹੇ ਨਹੀਂ ਕਰਨਾ, ਚਾਹੇ ਤੁਸੀਂ ਮੋਟੇ ਹੋ ਚਾਹੇ ਪਤਲੇ ਹੋ, ਪਰ ਪਾਣੀ ਪੂਰੀ ਇਨਟੇਕ ਪਾਣੀ ਦੀ ਲੈਣੀ ਜ਼ਰੂਰੀ ਹੋ ਜਾਂਦਾ ਕਿ ਆਪਣੀ ਬੋਡੀ ਹਾਈਡਰੇਟ ਰਹੇ। ਪਾਣੀ ਮਿਲਣਾ ਬੋਡੀ ਨੂੰ ਬਹੁਤ ਜ਼ਰੂਰੀ ਹੋ ਜਾਂਦਾ। ਅੱਜ ਨਾ ਦੁੱਧ ਸਾਡਾ ਹੋ ਗਿਆ ਲੇਟ, ਸਵਾ ਅੱਠ ਹੋ ਗਏ, ਸਵਾ ਅੱਠ ਵਜੇ ਦੁੱਧ ਹੈ ਨਹੀਂ। ਸਵੇਰੇ ਨਾ ਨੀਮਾ ਸਾਢੇ ਛੇ ਪੌਣੇ ਸੱਤ ਆ ਜਾਂਦਾ ਤੇ ਉਦੋਂ ਦੁੱਧ ਲਿਆਉਂਦਾ, ਪਰ ਅੱਜ ਉਹ ਸਵੇਰੇ ਖੇਤ ਚਲਾ ਗਿਆ ਤੇ ਖੇਤੋਂ ਹੁਣ ਆਇਆ, ਤੇ ਇਸ ਕਰਕੇ ਦੁੱਧ ਹੋ ਗਿਆ ਲੇਟ। ਹੁਣ ਉਬਾਲਾ ਦੇਣਾ ਧਰੂੰਗੀ ਦੁੱਧ ਨੂੰ। ਤੇ ਹੁਣ ਬਣਾਉਣੀ ਆ ਰੋਟੀ। ਇੱਕ ਬੰਦੇ ਦੀ ਰੋਟੀ ਖੇਤ ਜਾਣੀ, ਕਰਾਹ ਲਾਉਂਦੇ ਨੇ, ਕੰਪਿਊਟਰ ਕਰਾਹ ਲੱਗਦਾ, ਉਹਦੀ ਰੋਟੀ ਖੇਤ ਭੇਜਣੀ ਆ। ਪਹਿਲਾਂ ਮੈਂ ਇੰਨਾ ਕੁ ਆਟਾ ਗੁੰਨਿਆ ਕਿਉਂਕਿ ਸਾਡੇ ਲੱਗਦਾ ਹੀ ਬਹੁਤ ਥੋੜ੍ਹਾ, ਚਾਰ ਪੰਜ ਫੁਲਕੇ ਹੁੰਦੇ ਨੇ ਹਨਾ, ਇੱਕ ਪੇੜੇ ਦਾ ਰਾਤ ਵਾਲਾ ਪਿਆ ਸੀ। ਫਿਰ ਦਵਿੰਦਰ ਕਹਿੰਦਾ ਕਿ ਇੱਕ ਬੰਦੇ ਦੀ ਰੋਟੀ ਖੇਤ ਜਾਊਗੀ, ਫਿਰ ਮੈਂ ਹੁਣ ਆਟਾ ਹੋਰ ਗੁੰਨਿਆ। ਮੈਂ ਕਿਹਾ ਨਹੀਂ ਪਤਾ ਇੱਕ ਕਰਦੇ ਕਰਦੇ ਦੋ ਕਰ ਦੇਣ, ਫਿਰ ਮੈਂ ਵੱਧ ਹੀ ਗੁੰਨ ਲਿਆ ਆਟਾ। ਤੇ ਹੁਣ ਫਟਾਫਟ ਬਣਾਉਣੀ ਇੱਧਰ ਫੁਲਕੇ, ਇਕੱਠੇ ਬਣਾ ਲੈਣੇ, ਫਿਰ ਮੈਂ ਬਾਅਦ ਚ ਪੈਕ ਕਰੂੰਗੀ। ਦੋ ਗੈਸ ਚਲਾ ਕੇ ਨਾ ਫਿਰ ਬਣਾਉਂਗੀ, ਫਿਰ ਨਾ ਇੱਕ ਤੇ ਫਟਾਫਟ ਪਾਉਣੇ ਹੁੰਦੇ, ਨਾਲ ਦੀ ਨਾਲ ਦੂਜੀ ਰੋਟੀ ਨੂੰ ਸੇਕ ਜਾਣ ਲੱਗਦਾ ਹੈਗਾ। ਗਰਮੀ ਦਿਨੋਂ ਦਿਨ ਵਧੀ ਜਾਂਦੀ, ਬਹੁਤ ਗਰਮੀ ਹੋਈ ਪਈ ਆ। ਐਂ ਲੱਗਦਾ ਹੁਣ ਹੀ ਅੱਠ ਵਜੇ ਇੰਨੀ ਗਰਮੀ, ਅੱਠ ਸਵਾ ਅੱਠ ਤੇ ਸਾਰਾ ਦਿਨ ਕੀ ਬਣੂਗਾ। ਕਿਚਨ 'ਚ ਤਾਂ ਖਾਸ ਕਰ ਗਰਮੀ ਹੁੰਦੀ ਕੰਮ ਕਰਦੇ ਨੂੰ, ਨਹਾ ਧੋ ਕੇ ਇੱਕ ਵਾਰ ਬਹਿ ਜਾਓ ਫੇਰ ਨਹੀਂ ਗਰਮੀ ਲੱਗਦੀ ਬੈਠਿਆਂ ਨੂੰ, ਕੰਮ ਕਰਦਿਆਂ ਨੂੰ ਬਹੁਤ ਗਰਮੀ ਹੁੰਦੀ ਹੈ। ਜੋ ਬੈਠੇ ਹੁੰਦੇ ਨਹਾ ਧੋ ਕੇ ਫਿਰ ਤਾਂ ਗਰਮੀ ਮਹਿਸੂਸ ਨਹੀਂ ਹੁੰਦੀ ਹੈਗੀ। ਮੈਂ ਇਕੱਠੇ ਪਹਿਲਾਂ ਕਾਫੀ ਪੇੜੇ ਕਰਕੇ ਰੱਖ ਲੈਂਦੀ ਹੁੰਦੀ ਹਾਂ, ਇੱਕ ਵਾਰ ਪੇੜੇ ਇਕੱਠੇ ਹੋ ਜਾਣ ਨਾ ਅੱਠ ਦਸ, ਫਿਰ ਸਪੀਡ ਜਿਹੀ ਬਣੀ ਰਹਿੰਦੀ ਰੋਟੀਆਂ ਦੀ। ਦਸ ਰੋਟੀਆਂ ਤਾਂ ਭੇਜੂ ਘੱਟੋ ਘੱਟ ਮੈਂ ਇੱਕ ਜਾਣੇ ਦੀਆਂ, ਤਾਂ ਕਿ ਉਹਨੂੰ ਦੁਪਹਿਰੇ ਵੀ ਹੋਊਗਾ ਦੁਪਹਿਰੇ ਖਾ ਲੂਗਾ ਦੋ ਚਾਰ ਰੋਟੀਆਂ। ਹੋਰ ਟਾਈਮ ਹੋ ਗਿਆ ਸਵਾ ਇੱਕ ਦਾ ਤੇ ਹੁਣ ਹੋ ਗਿਆ ਮੇਰਾ ਲੰਚ ਟਾਈਮ। ਮੈਂ ਆਪਣੇ ਲਈ ਬਣਾ ਰਹੀ ਹਾਂ। ਅੱਜ ਮੈਂ ਕਣਕ ਦੀ ਰੋਟੀ ਨਹੀਂ ਖਾਊਂਗੀ, ਅੱਜ ਮੈਂ ਖਾਊਂਗੀ ਹਰੀ ਮੂੰਗੀ ਦਾਲ ਦੀ ਰੋਟੀ। ਮੈਂ ਮੂੰਗੀ ਦਾਲ ਗ੍ਰਾਈਂਡ ਕਰੀ ਹੈ, ਇਹਦੇ ਵਿੱਚ ਸਟਿਲ ਬਚੀ ਹੋਈ ਉਹ ਮੈਂ ਸਵੇਰ ਵਾਸਤੇ ਉਹ ਚੀਲਾ ਬਣਾ ਲੂੰਗੀ, ਸਵੇਰ ਵਾਸਤੇ ਰੱਖ ਲੂੰਗੀ। ਆਹ ਪਤਲਾ ਜਿਹਾ ਬੈਟਰ ਮੈਂ ਕਰ ਲਿਆ, ਇਹਦੇ ਵਿੱਚ ਮੈਂ ਨਮਕ ਮਿਰਚ ਕੁਛ ਨਹੀਂ ਪਾਇਆ ਕਿਉਂਕਿ ਮੈਂ ਨਾਲ ਮੈਂ ਸਬਜ਼ੀ ਖਾਊਂਗੀ। ਤੇ ਥੋੜ੍ਹਾ ਜਿਹਾ ਮੈਂ ਪਾ ਲਿਆ ਤਵੇ 'ਤੇ ਘਿਓ, ਕਿਉਂਕਿ ਨੋਨ ਸਟਿਕ 'ਤੇ ਵੈਸੇ ਹੀ ਬਹੁਤ ਘੱਟ ਪੈਂਦਾ, ਕੁਛ ਡਰੋਪਸ ਹੀ ਪਾਏ ਨੇ। ਤੇ ਇਹਦਾ ਬਣਾਵਾਂਗੇ ਆਪਾਂ ਰੋਟੀ, ਬਹੁਤ ਟੇਸਟੀ ਲੱਗਦੀ ਆ। ਐਂ ਲੱਗਦਾ ਆਪਾਂ ਨੂੰ ਕੋਈ ਬੇਸਵਾਦ ਚੀਜ਼ ਖਾ ਰਹੇ ਹਾਂ, ਟੇਸਟੀ ਲੱਗਦੀ ਹੈ, ਬਹੁਤ ਟੇਸਟੀ ਲੱਗਦੀ ਹੈ। ਪਤਾ ਹੀ ਨਹੀਂ ਲੱਗਦਾ ਵੀ ਆਪਾਂ ਮੂੰਗੀ ਦਾਲ ਦੀ ਰੋਟੀ ਖਾਂਦੇ ਹਾਂ, ਜਿਵੇਂ ਕਣਕ ਦੀ ਖਾਂਦੇ ਹੁੰਦੇ ਹਾਂ। ਬਸ ਇਹਨੂੰ ਫੈਲਾ ਕੇ ਪਤਲੀ ਪਤਲੀ ਰੋਟੀ ਬਣ ਜੂਗੀ, ਪੂਰਾ ਵਧੀਆ ਢਿੱਡ ਭਰ ਜਾਂਦਾ, ਹੈਲਦੀ, ਪ੍ਰੋਟੀਨ ਰਿਚ। ਅਤੇ ਆਪਾਂ ਨੂੰ ਇਹ ਨਹੀਂ ਹੁੰਦਾ ਕਿ ਬਹੁਤ ਆਪਾਂ ਵੀ ਕਣਕ ਦੀ ਰੋਟੀ ਨਹੀਂ ਆਪਾਂ ਖਾਧੀ ਜਾਂ ਢਿੱਡ ਨਹੀਂ ਭਰਿਆ ਆਪਣਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਪਤਲਾ ਪਤਲਾ ਮੈਂ ਫੈਲਾ ਦੂੰਗੀ ਇਹਨੂੰ। ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਬ੍ਰੇਕਫਾਸਟ ਤੁਸੀਂ ਆਪਸ਼ਨਸ ਦੱਸੋ। ਬਾਕੀ ਮੈਂ ਤੁਹਾਡੇ ਨਾਲ ਦੇਖੋ ਵੀਡੀਓਜ਼ 'ਚ ਮੈਂ ਸ਼ੇਅਰ ਕਰਦੀ ਰਹਿੰਦੀ ਹਾਂ, ਜੋ ਵੀ ਆਪਸ਼ਨਸ ਹੁੰਦੀਆਂ ਨੇ ਮੈਂ ਖਾਂਦੀ ਹਾਂ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ। ਬਾਕੀ ਜੋ ਆਪਾਂ ਜੇ ਕੁਛ ਇਹੋ ਜਿਹਾ ਆਪਾਂ ਖਾਣਾ ਹੋਵੇ ਬ੍ਰੇਕਫਾਸਟ ਲਈ, ਆਪਾਂ ਕੁਛ ਲੱਭੀਏ YouTube videos ਤੋਂ ਲੱਭ ਸਕਦੇ ਹੋ। ਜੇ ਆਪਾਂ ਇਸ ਸਾਈਡ ਪੈ ਜਾਈਏ ਨਾ, ਪਹਿਲਾਂ ਮੈਂ ਇੰਨੀ ਆਪਸ਼ਨਸ ਮੈਨੂੰ ਵੀ ਨਹੀਂ ਪਤਾ ਸੀ, ਮੈਨੂੰ ਵੀ ਹੁੰਦਾ ਸੀ ਕੌਣ ਬਣਾਊਗਾ ਖਾਊਗਾ, ਛੱਡੋ ਪਰੇ। ਅਤੇ ਹੁਣ ਮੈਂ ਬਣਾਉਂਦੀ ਹਾਂ, ਖਾਂਦੀ ਹਾਂ ਅਤੇ ਮੇਰੇ ਦਿਮਾਗ 'ਚ ਆਈਡੀਆਸ ਵੀ ਬਹੁਤ ਕਲਿੱਕ ਕਰਦੇ ਜੇ ਆਪਾਂ ਇਸ ਸਾਈਡ ਚੱਲ ਪਾਉਂਦੇ ਹਾਂ ਵੀ ਆਪਾਂ ਕੁਛ ਹੈਲਦੀ ਖਾਣਾ, ਹੈ ਨਾ। ਆਹ ਦੇਖੋ ਬਹੁਤ ਵਧੀਆ ਪਤਲੀ ਪਤਲੀ ਰੋਟੀ ਬਣ ਜੂਗੀ, ਹਲਕਾ ਜਿਹਾ ਸੇਕ ਵਧਾ ਦਈਏ। ਆਹ ਜਿਹੜਾ ਬੈਟਰ ਪਿਆ ਇਹਨੂੰ ਬਾਊਲ 'ਚ ਕੱਢ ਕੇ ਰੱਖ ਦਿੰਦੇ ਹਾਂ। ਸਵੇਰੇ ਦੇ ਵਿੱਚ ਸਬਜ਼ੀਆਂ ਕੱਟ ਕੇ ਨਾ ਬਰੀਕ, ਪਿਆਜ਼, ਟਮਾਟਰ, ਸ਼ਿਮਲਾ ਮਿਰਚ, ਹਰੀ ਮਿਰਚ, ਅਤੇ ਇਹਦਾ ਬਣਾ ਲਾਂਗੇ ਚੀਲੇ। ਇਹਦਾ ਦੋ ਟਾਈਮ ਦਾ ਮੇਰਾ ਇਹ ਇਕੱਠਾ ਗ੍ਰਾਈਂਡ ਕਰ ਲਾਂਗੀ ਮੈਂ, ਦੋ ਮੀਲਸ ਤਿਆਰ ਹੋ ਜਾਂਦੇ ਨੇ। ਇਹ ਰਿਸਕੀ ਜਿਹਾ ਕੰਮ ਹੁੰਦਾ, ਕਦੇ ਤਾਂ ਬਹੁਤ ਵਧੀਆ ਬਣ ਜਾਂਦਾ ਅਤੇ ਕਦੇ ਕਦੇ ਟੁੱਟ ਜਾਂਦਾ, ਆਪਾਂ ਚੇਂਜ ਕਰਦੇ ਹਾਂ, ਕਦੇ ਕਦੇ ਵਧੀਆ ਬਣ ਜਾਂਦਾ। ਦੇਖੋ ਵਧੀਆ ਹੋ ਗਿਆ ਹੁਣ। ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਵੀ ਸਰ ਮੇਰੇ ਤੋਂ ਚੀਲੇ ਨਹੀਂ ਵਧੀਆ ਬਣਦੇ, ਟੁੱਟ ਜਾਂਦੇ ਨੇ। ਤੁਸੀਂ ਵਧੀਆ ਬ੍ਰਾਂਡ ਦਾ ਇੱਕ ਨੋਨ ਸਟਿਕ ਪੈਨ ਲੈ ਲਓ, ਵਧੀਆ ਬ੍ਰਾਂਡ ਦਾ, ਪੂਰੇ ਵਧੀਆ ਪੈਸੇ ਲਾ ਕੇ, ਤਾਂ ਕਿ ਤੁਹਾਨੂੰ ਘਿਓ ਵੀ ਜ਼ਿਆਦਾ ਨਾ ਲਾਉਣਾ ਪਵੇ। ਨੋਨ ਸਟਿਕ ਪੈਨ ਆਪਾਂ ਤਾਂ ਯੂਜ਼ ਕਰਦੇ ਹਾਂ ਵੀ ਆਪਾਂ ਨੂੰ ਘਿਓ ਜ਼ਿਆਦਾ ਨਾ ਲਾਉਣਾ ਪਵੇ, ਘੱਟ ਘਿਓ 'ਚ ਆਪਣੀ ਹੈਲਦੀ ਚੀਜ਼ ਬਣ ਜੇ। ਇਹ ਵੀ ਮੇਰਾ ਪੈਨ ਨਾ ਖਰਾਬ ਹੋਇਆ ਪਿਆ, ਮੈਂ ਵੀ ਨਵਾਂ ਲੈਣਾ। ਬਸ ਮੈਨੂੰ ਆਇਆ ਜੀ ਇੰਨਾ ਟਾਈਮ ਪਾਸ ਹੁੰਦਾ ਵੀ ਕਰ ਲਾਂ, ਚੱਲ ਨਵਾਂ ਤਾਂ ਮੈਂ ਲੈ ਹੀ ਲੈਣਾ ਫਿਰ, ਹੈ ਨਾ। ਇੱਦਾਂ ਬਿਨਾਂ ਮਤਲਬ ਤੋਂ ਨਵਾਂ ਲੈਣ ਨੂੰ ਜੀਅ ਨਹੀਂ ਕਰਦਾ ਚੀਜ਼, ਐਂ ਹੁੰਦਾ ਵੀ ਜੇ ਲੋੜ ਪਵੇ ਮੈਂ ਫੇਰ ਹੀ ਲਵਾਂ, ਮੈਂ ਵੀ ਲੈਣਾ। ਦੇਖੋ ਰੋਟੀ ਵਾਂਗੂ ਇਹ ਬਣ ਜਾਂਦਾ, ਬਹੁਤ ਜ਼ਿਆਦਾ ਸੋਫਟ ਹੈ, ਬਹੁਤ ਸੋਫਟ ਹੈ, ਫੁੱਲ ਰਹੀ ਹੈ ਰੋਟੀ ਵਾਂਗੂ ਫੁੱਲ ਰਿਹਾ, ਚੀਲਾ ਕਹਿ ਲਓ, ਰੋਟੀ ਕਹਿ ਲਓ, ਮੈਂ ਕੀ ਕਹਾਂ ਇਹਨੂੰ। ਟੇਸਟੀ ਬਹੁਤ ਲੱਗਦਾ, ਸੋਫਟ ਸੋਫਟ ਪੋਲਾ ਪੋਲਾ ਬਣਦਾ। ਆਹ ਦੇਖੋ ਰੋਟੀ ਵਾਂਗੂ ਫੁੱਲ ਰਿਹਾ। ਇੱਦਾਂ ਆਪਾਂ ਮੂੰਗੀ ਦਾਲ ਦੀ ਰੋਟੀ ਬਣਾ ਸਕਦੇ ਹਾਂ, ਆਟਾ ਗੁੰਨਣ ਦੀ ਵੀ ਲੋੜ ਨਹੀਂ ਹੈਗੀ। ਚਲੋ ਜੀ ਪੱਕ ਚੁੱਕਿਆ ਇਹ, ਨਹੀਂ ਸੁੱਕ ਜੂ ਫਿਰ ਇਹ, ਜ਼ਿਆਦਾ ਸੇਕਾਂਗੇ ਨਾ ਇਹਨੂੰ। ਇੱਧਰ ਹੈਗੀ ਆਪਣੀ ਸਬਜ਼ੀ ਟਿੰਡੋ ਦੀ, ਮੂੰਗੀ ਦਾਲ ਦੀ ਰੋਟੀ ਅਤੇ ਸੈਲਡ। ਦਹੀਂ ਮੈਂ ਲੈਣਾ ਨਹੀਂ ਗਾ, ਲੈਣਾ ਹੋਏ ਬਾਅਦ ਦੋ ਚਮਚੇ ਲੈ ਲਵਾਂਗੇ। ਸਵੇਰੇ ਬ੍ਰੇਕਫਾਸਟ ਵਿੱਚ ਮੈਂ ਦਹੀਂ ਖਾਧਾ ਸੀ। ਦਵਿੰਦਰ ਨਾ ਅੱਜ ਘਰੇ ਨੇ, ਫਿਰ ਜਿਸ ਦਿਨ ਘਰੇ ਰਹਿੰਦੇ ਨੇ ਉਦੋਂ ਇਹਨਾਂ ਨੂੰ ਬੱਚਿਆਂ ਵਾਂਗੂ ਸਪੈਸ਼ਲ ਕੁਛ ਚਾਹੀਦਾ ਹੁੰਦਾ। ਅੱਜ ਬ੍ਰੈਡ ਵੀ ਹੈ ਨਹੀਂ ਸੀ, ਨਹੀਂ ਬ੍ਰੈਡ ਦੀਆਂ ਬਹੁਤ ਸਾਰੇ ਆਪਸ਼ਨ ਹੁੰਦੇ ਨੇ, ਬ੍ਰੈਡ ਪੀਜ਼ਾ ਬਣਾ ਲਓ, ਬੇਸਨ ਟੋਸਟ ਬਣਾ ਲਓ, ਹੈ ਨਾ, ਸੈਂਡਵਿਚ ਬਣਾ ਲਓ, ਪਰ ਅੱਜ ਬ੍ਰੈਡ ਨਹੀਂ ਸੀ, ਮੈਂ ਇਹਨਾਂ ਨੂੰ ਬਣਾ ਕੇ ਦੇ ਰਹੀ ਹਾਂ ਬੇਸਨ ਚੀਲਾ, ਵਿੱਚ ਸਬਜ਼ੀਆਂ ਪਾ ਕੇ, ਹੈਲਦੀ ਵੀ ਟੇਸਟੀ ਵੀ। ਵਿੱਚ ਇੱਕ ਅੱਧਾ ਚਮਚ ਸੂਜੀ ਦਾ ਪਾ ਲਓ ਨਾ, ਕ੍ਰਿਸਪੀ ਜਿਹਾ ਬਣਦਾ, ਬਹੁਤ ਟੇਸਟੀ। ਚੀਲਾ ਬਣ ਕੇ ਰੈਡੀ ਹੈ। ਹੁਣ ਆਪਾਂ ਕਰਦੇ ਹਾਂ ਸਰਵ। ਇੱਕ ਚੀਲੇ ਦਾ ਬੈਟਰ ਹਲੇ ਹੋਰ ਪਿਆ। ਆਪਾਂ ਕੁਛ ਹੈਲਦੀ ਵੀ ਖਾਂਦੇ ਹਾਂ, ਟੇਸਟੀ ਵੀ ਖਾਂਦੇ, ਟੇਸਟੀ ਬਹੁਤ ਲੱਗਦਾ ਵੀ ਸਬਜ਼ੀਆਂ ਪਾ ਕੇ, ਪਰ ਇਹ ਸਬਜ਼ੀਆਂ ਘੱਟ ਪਾਉਂਦੇ ਨੇ, ਮੈਂ ਤਾਂ ਆਪਣੇ ਚੀਲੇ 'ਚ ਬਹੁਤ ਸਬਜ਼ੀਆਂ ਪਾਉਂਦੀ ਹਾਂ। ਕਲਰ ਦੇਖੋ ਕਿੰਨਾ ਸੋਹਣਾ ਬਣ ਕੇ ਆਇਆ ਚੀਲੇ ਦਾ।
ਆ ਲਓ ਜੀ, ਇੱਕ ਇੱਕ ਚਿੱਲੇ ਦਾ ਹੋਰ ਬੈਟਰ ਹੈਗਾ। ਘਿਓ ਪਾ ਦਾਂ ਤਵੇ ਤੇ। ਮੈਂ ਨਾ ਸਬਜ਼ੀਆਂ ਚੌਪਰ ਚੌਪ ਕਰਕੇ ਇਹਦੇ ਵਿੱਚ ਹੀ ਬੈਟਰ ਮਿਕਸ ਕਰ ਲੈਂਦੀ ਹੁੰਦੀ ਹਾਂ। ਇੱਕ ਦੋ ਚੀਲੇ ਬਣਾਉਣੇ ਹੋਣ ਜੇ, ਹੋਰ ਭਾਂਡਾ ਨਿਬੜਦਾ, ਇੱਕ ਭਾਂਡਾ ਬਚ ਜਾਂਦਾ। ਭਾਂਡਿਆਂ ਦੀ ਬਚਤ ਕਰਨੀ ਪੈਂਦੀ ਹੈ, ਦੇਖਣਾ ਪੈਂਦਾ ਵੀ ਜ਼ਿਆਦਾ ਭਾਂਡੇ ਵੀ ਨਾ ਗੰਦੇ ਹੋਣ। ਮੈਨੂੰ ਨਾ ਤੁਹਾਡੇ ਬਹੁਤ ਸਾਰੇ ਸਵਾਲ ਆਉਂਦੇ ਨੇ ਕਿ ਦਾਲਾਂ ਜਿਹੜੇ ਆਪਾਂ ਗੋਲੀਆਂ ਪਾਉਂਦੇ ਹੋ, ਕਿਹੜੀਆਂ ਗੋਲੀਆਂ ਨੇ, ਕੀ ਨਾਮ ਆ। ਆਹ ਗੋਲੀਆਂ ਹੁੰਦੀਆਂ, ਤੁਸੀਂ ਸਕਰੀਨਸ਼ਾਟ ਲੈ ਲਓ ਇਹਦਾ। ਆਹ ਗੋਲੀ ਹੁੰਦੀ ਆ, ਪਾਰਦ ਟਿਕੜੀ ਲਿਖਿਆ ਹੋਊ, ਜਦੋਂ ਕੋਈ ਨਾਮ ਕੋਈ ਹੋਰ ਵੀ ਹੋਊਗਾ ਨਾ, ਪਾਰਦ ਟਿੱਕੀ ਲਿਖਿਆ ਹੋਊ ਉਹਦੇ ਉੱਤੇ। ਬਸ ਇਹ ਇਹਦਾ ਹੈਗਾ, ਮਰਕਰੀ ਟੈਬਲੇਟ ਹੁੰਦੀਆਂ ਨੇ ਇਹ, ਪਾਰਾ ਹੁੰਦਾ ਇਹਦੇ ਵਿੱਚ, ਪਾਰੇ ਦੀ ਗੋਲੀਆਂ ਹੁੰਦੀਆਂ ਨੇ ਇਹ। ਇਹ ਸਕਰੀਨਸ਼ਾਟ ਤੁਸੀਂ ਲੈ ਕੇ ਰੱਖ ਲਓ। ਔਰ ਇਹਦੇ ਅੰਦਰ ਇਹੋ ਜਿਹੇ ਗ੍ਰੇ ਕਲਰ ਦੀਆਂ ਗੋਲੀਆਂ ਹੁੰਦੀਆਂ ਨੇ। ਇਹ ਆਪਾਂ ਦਾਲਾਂ 'ਚ ਪਾ ਸਕਦੇ ਹਾਂ, ਚੌਲਾਂ 'ਚ ਪਾਓ, ਦਾਲਾਂ 'ਚ ਪਾਓ, ਬਿਲਕੁਲ ਖਰਾਬ ਨਹੀਂ ਹੁੰਦੇ। ਆ ਦੇਖੋ, ਮੈਂ ਵੀ ਪਾਈਆਂ ਹੋਈਆਂ ਨੇ, ਮੈਂ ਵੀ ਇੱਦਾਂ ਡਾਇਰੈਕਟ ਪਾ ਦੇਣੀ ਹੈ, ਕੋਈ ਦਾਲ ਚੌਲ ਕੁਛ ਨਹੀਂ ਮੇਰਾ ਖਰਾਬ ਹੋਇਆ ਜਿੱਦੇ ਦੀ ਮੈਂ ਗੋਲੀਆਂ ਪਾਉਣ ਲੱਗੀ ਹਾਂ। ਡਾਇਰੈਕਟ ਪਾ ਦੇਣਾ, ਪਰ ਜੋ ਆਪਾਂ ਦਾਲ ਯੂਜ਼ ਕਰਨੀ ਬਣਾਉਣੀ, ਉਦੋਂ ਧਿਆਨ ਨਾਲ ਦਾਲ ਕੱਢੋ ਤਾਂ ਕਿ ਗੋਲੀ ਨਾ ਉਹਦੇ ਵਿੱਚ ਆ ਜੇ। ਬਸ ਇੰਨਾ ਹੀ ਆਪਾਂ ਧਿਆਨ ਰੱਖਣਾ ਹੁੰਦਾ। ਬਾਕੀ ਹੋਰ ਕੋਈ ਇਹ ਕੋਈ ਹਾਨੀਕਾਰਕ ਨਹੀਂ ਹੈਗੀ। ਜੇ ਆਪਾਂ ਪਾਵਾਂਗੇ ਸਿੱਧਾ ਡਾਇਰੈਕਟ ਪਾਵਾਂਗੇ, ਕੋਈ ਹਾਨੀਕਾਰਕ ਨਹੀਂ ਹੈਗੀ। ਸਗੋਂ ਆਪਣੇ ਤਾਂ ਬਹੁਤ ਸਾਰੇ ਪੈਸੇ ਬਚਦੇ ਨੇ, ਦਾਲਾਂ ਚੌਲ ਖਰਾਬ ਨਹੀਂ ਹੁੰਦੇ ਹੈਗੇ, ਹੈ ਨਾ। ਸੋ ਤੁਸੀਂ ਆਹ ਇਹਦਾ ਸਕਰੀਨਸ਼ਾਟ ਲੈ ਲਓ। ਆਹ ਵਾਲੀ ਗੋਲੀਆਂ ਨੇ, ਇਹ ਤੁਹਾਨੂੰ ਪੈਸਟੀਸਾਈਡ ਵਾਲੀ ਸ਼ਾਪ ਤੋਂ ਮਿਲ ਜਾਣਗੇ, ਜਿੱਥੋਂ ਆਪਾਂ ਰੇਹ ਸਪਰੇਅ ਲੈਂਦੇ ਹਾਂ ਖੇਤੀਬਾੜੀ ਵਾਲੀਆਂ, ਉਹ ਸ਼ਾਪ ਤੋਂ ਤੁਹਾਨੂੰ ਇਹ ਮਿਲ ਜਾਣਗੀਆਂ। ਟਾਈਮ ਹੋ ਰਿਹਾ ਪੌਣੇ ਪੰਜ ਦਾ ਤੇ ਮੈਂ ਲੱਗੀ ਸ਼ਾਮ ਦੀ ਸਬਜ਼ੀ ਦੀ ਤਿਆਰੀ ਕਰਨ। ਫਿਰ ਹੈਲਪਰ ਵੀ ਆਊਗੀ ਵਿੰਡੋ ਸਾਫ਼ ਕਰਨ। ਮੈਨੂੰ ਐ ਫਟਾਫਟ ਮੈਂ ਸਬਜ਼ੀ ਬਣਾ ਕੇ ਰੱਖਦਾ, ਫਿਰ ਮੈਂ ਉਹਦੇ ਕੋਲੇ ਖੜੂੰਗੀ, ਵਿੰਡੋ ਸਾਫ਼ ਕਰਾਂਗੀ। ਤੇ ਹੁਣ ਛਿੱਲ ਰਹੀ ਹਾਂ ਕੱਦੂ। ਤੇ ਨਾ ਤੁਹਾਡੇ ਕਮੈਂਟ ਆਏ ਸੀ ਕਿ ਇੱਕ ਦੋ ਭੈਣਾਂ ਦੇ ਮਿਰਚਾਂ ਦਾ ਅਚਾਰ ਸਾਰਾ ਖਰਾਬ ਹੋ ਜਾਂਦਾ, ਲਾਲ ਮਿਰਚਾਂ ਦਾ ਮਿੱਠਾ ਅਚਾਰ। ਚਲੋ ਸਭ ਦਾ ਤਰੀਕਾ ਅਲੱਗ-ਅਲੱਗ ਹੁੰਦਾ, ਕੋਈ ਵੀ ਰੀਜ਼ਨ ਹੋ ਸਕਦਾ, ਹੁਣ ਮੈਨੂੰ ਤਾਂ ਨਹੀਂ ਪਤਾ ਵੀ ਕੀ ਰੀਜ਼ਨ ਹੋ ਸਕਦਾ ਹਨਾ ਖਰਾਬ ਹੋਣ ਦਾ। ਤੇ ਮੇਰੇ ਚੈਨਲ ਤੇ ਰੈਸਪੀ ਹੈਗੀ ਲਾਲ ਮਿਰਚਾਂ ਦੇ ਮਿੱਠੇ ਅਚਾਰ ਦੀ, ਲਾਸਟ ਈਅਰ ਮੈਂ ਪਾਇਆ ਸੀ, ਉਹ ਤੁਸੀਂ ਦੇਖ ਸਕਦੇ ਹੋ। ਤੇ ਐਤਕੀ ਮਿਰਚਾਂ ਦਾ ਸੀਜ਼ਨ ਆਊਗਾ, ਆਪਾਂ ਹੋਰ ਪਾਵਾਂਗੇ, ਥੋੜ੍ਹਾ ਜਿਹਾ ਰੈਸਪੀ ਚੇਂਜ ਕਰਕੇ ਵੀ ਅਚਾਰ ਪਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ, ਉਹ ਵੀ ਤੁਸੀਂ ਧਿਆਨ ਰੱਖਿਓ। ਤੇ ਜਿਵੇਂ ਲਾਸਟ ਈਅਰ ਮੈਂ ਪਾਇਆ ਸੀ, ਮੇਰਾ ਅਚਾਰ ਹੁਣ ਤੱਕ ਬਹੁਤ ਵਧੀਆ ਪਿਆ, ਕੋਈ ਉਹ 'ਚੋਂ ਸਮੈਲ ਨਹੀਂ, ਖਰਾਬ ਨਹੀਂ, ਕੁਛ ਨਹੀਂ, ਐਂ ਲੱਗਦਾ ਜਿਵੇਂ ਅੱਜ ਹੀ ਪਾਇਆ ਹੁੰਦਾ ਉਵੇਂ ਜਿਵੇਂ ਪਿਆ ਗਾ। ਤੇ ਹੁਣ ਜਿਵੇਂ ਅੰਬੀਆਂ ਦਾ ਸੀਜ਼ਨ ਚੱਲ ਰਿਹਾ, ਹੁਣ ਅੰਬੀ ਆਉਣਗੇ। ਮੈਂ ਦਵਿੰਦਰ ਨੂੰ ਇੱਕ ਦੋ ਵਾਰ ਕਿਹਾ ਵੀ ਸਬਜ਼ੀ ਵਾਲੇ ਤੋਂ ਪਤਾ ਕਰਕੇ ਆਓ ਵੀ ਅੰਬੀ ਆ ਗਈ, ਆਪਾਂ ਖੱਟੀ ਮਿੱਠੀ ਚਟਨੀ ਬਣਾਵਾਂਗੇ। ਤੇ ਜਿਹੜੀ ਲਾਸਟ ਈਅਰ ਮੈਂ ਬਣਾਈ ਸੀ, ਇੰਨੀ ਸਵਾਦ ਚਟਨੀ ਬਣੀ ਨਾ, ਹੁਣ ਤੱਕ ਮੇਰੇ ਕੋਲ ਪਈ ਆ, ਜਮਾਂ ਹੀ ਟੇਸਟ 'ਚ ਫਰਕ ਨਹੀਂ ਪਿਆ ਵੀ ਇਹ ਸਾਲ ਹੋ ਗਿਆ ਇਹਨੂੰ ਬਣਾਈ ਨੂੰ, ਬਹੁਤ ਵਧੀਆ ਚਟਨੀ ਪਈ ਆ। ਗੱਲ ਉਹੀ ਹੈ ਵੀ ਅਸੀਂ ਖਾਂਦੇ ਘੱਟ ਆ, ਮੈਥੋਂ ਤਾਂ ਖੱਟੀ ਚੀਜ਼ ਖਾਧੀ ਨਹੀਂ ਜਾਂਦੀ, ਮੈਨੂੰ ਪਹਿਲਾਂ ਹੀ ਦੰਦਾਂ 'ਚ ਐਂ ਹੋਣ ਲੱਗ ਜੂਗਾ, ਮੇਰੇ ਨਾ ਸੈਂਸਿਟੀਵਿਟੀ ਹੈ ਦੰਦਾਂ 'ਤੇ, ਤੇ ਮੈਨੂੰ ਖੱਟੀ ਚੀਜ਼ ਨੂੰ ਦੇਖ ਕੇ ਦੰਦਾਂ 'ਚ ਮੇਰੇ ਖਟਾਸ ਜਿਹੀ ਆ ਜਾਂਦੀ ਹੈ। ਸਿਰਫ ਜਿਸ ਦਿਨ ਪੂਰੀਆਂ ਬਣਾਉਂਦੇ ਆ ਉਸ ਦਿਨ ਅਸੀਂ ਨਾਲ ਚਟਨੀ ਲੈਣੀ ਹੁੰਦੀ ਆ। ਮੈਂ ਲਾਸਟ ਈਅਰ ਵਾਲੀ ਹਾਲੇ ਵੀ ਥੋੜ੍ਹੀ ਜਿਹੀ ਬਚੀ ਪਈ ਹੈ, ਤੇ ਹੁਣ ਜਿਵੇਂ ਅੰਬੀ ਆਉਣਗੀਆਂ ਤਾਂ ਆਪਾਂ ਹੋਰ ਚਟਨੀ ਬਣਾਵਾਂਗੇ ਅੰਬੀਆਂ ਦੀ, ਬਹੁਤ ਟੇਸਟੀ ਚਟਨੀ ਬਣਦੀ ਹੈ, ਬਿਲਕੁਲ ਖਰਾਬ ਨਹੀਂ ਹੁੰਦੀ। ਉਹ ਫਰਿੱਜ ਤੋਂ ਬਾਹਰ ਹੀ ਪਈ ਹੈ, ਫਰਿੱਜ ਤਾਂ ਮੈਂ ਕਦੇ ਰੱਖੀ ਨਹੀਂ, ਫਰਿੱਜ ਤੋਂ ਬਾਹਰ ਪਈ ਹੈ ਤਾਂ ਵੀ ਖਰਾਬ ਨਹੀਂ ਹੋਈ ਹੈਗੀ। ਕੱਦੂ ਛਿੱਲ ਲਏ, ਬਣਾਉਣੇ ਕੱਦੂ।
ਪਹਿਲਾਂ ਮੈਂ ਪਿਆਜ਼ ਛਿੱਲ ਕੇ ਆਈ ਬਾਹਰ ਬਹਿ ਕੇ। ਆ ਪਿਆਜ਼ ਛਿੱਲੇ ਪਏ ਨੇ, ਖਤਮ ਹੋ ਗਏ ਸੀ। ਚਾਰ ਪੰਜ ਦਿਨ ਫਿਰ ਸੌਖੇ ਲੰਘ ਜਾਣੇ ਕੱਟੇ ਪਏ ਹੋਣ ਨਾ ਪਿਆਜ਼। ਤੇ ਹੁਣ ਇਹਨਾਂ ਨੂੰ ਧੋ ਲਾਂ, ਧੋ ਕੇ ਫਿਰ ਮੈਂ ਕੱਦੂ ਕੱਢਦੀ ਹਾਂ। ਆਹ ਵਾਲੀ ਟਰੇ ਨਾ ਮੇਰੇ ਵਿਆਹ ਵਾਲੇ ਭਾਂਡਿਆਂ ਸੀਗੀ, ਸਟੀਲ ਦੀ ਰਾਈਸ ਟਰੇ ਕਹਿ ਦਿੰਦੇ ਨੇ, ਤੇ ਮੈਂ ਲਾਈ ਦੋ ਦੋ ਕੁ ਸਾਲ ਪਹਿਲਾਂ ਹੀ, ਜਦੋਂ ਅਸੀਂ ਘਰ ਦੀ ਰੈਨੋਵੇਸ਼ਨ ਕੰਪਲੀਟ ਹੋਈ ਉਦੋਂ ਲਾਈ, ਕਿਉਂਕਿ ਪਹਿਲਾਂ ਵਾਲੀ ਕਿਚਨ ਸਾਡੀ ਬਹੁਤ ਘੱਟ ਕੈਬਨਿਟ ਸੀ, ਇੰਨਾ ਜ਼ਿਆਦਾ ਸਮਾਨ ਰੱਖਣ ਨੂੰ ਥਾਂ ਹੀ ਨਹੀਂ ਸੀ। ਜਿਹੜੇ ਕੈਬਨਿਟ ਬਣੇ ਹੋਏ ਸੀ ਉਹ ਵੀ ਨਾ ਇੱਕ ਪੱਥਰ 'ਚ ਤਰੇੜ ਆਈ ਪਈ ਸੀ, ਜਿਹੜਾ ਸਿੰਕ ਦੇ ਨਾਲ ਸੀ, ਉਹਦੇ ਵਿੱਚੋਂ ਪਾਣੀ ਚਲਾ ਜਾਂਦਾ ਸੀ। ਪਾਣੀ ਜਾਣ ਕਰਕੇ ਥੱਲੋਂ ਸਾਰਾ ਉਹ ਸੀਮੈਂਟ ਭੁਰ ਭੁਰ ਥੱਲੇ ਡਿੱਗੀ ਜਾਂਦਾ, ਜਿਹੜਾ ਸਮਾਨ ਪਿਆ ਹੁੰਦਾ ਸੀ ਉਹ ਵੀ ਖਰਾਬ ਹੋ ਜਾਂਦਾ ਸੀਗਾ। ਇਸ ਕਰਕੇ ਬਹੁਤ ਘੱਟ ਸਮਾਨ ਲਗਾਇਆ ਹੋਇਆ ਸੀ ਪਹਿਲਾਂ ਵਾਲੀ ਕਿਚਨ 'ਚ। ਇੰਨੀ ਕਿਚਨ ਨਹੀਂ ਵੱਡੀ ਸੀ, ਖਾਨੇ ਬਹੁਤ ਘੱਟ ਸੀ, ਉਹ ਪਹਿਲਾਂ ਵਾਲੇ ਡਿਜ਼ਾਈਨ ਦੀ ਸੀ ਨਾ। ਅਤੇ ਫਿਰ ਮੈਂ ਹੁਣ ਰੈਨੋਵੇਸ਼ਨ ਹੋਣ ਤੋਂ ਬਾਅਦ ਟਰੇ ਲਗਾਈ ਆ, ਵਧੀਆ ਲੱਗਦਾ ਆਪਣੀ ਚੀਜ਼ਾਂ ਦਾ ਯੂਜ਼ ਕਰਦੇ, ਅੰਦਰ ਰੱਖ ਕੇ ਵੀ ਕੀ ਕਰਨੀਆਂ ਨੇ। ਫਿਰ ਬਹੁਤ ਭਾਂਡੇ ਮੈਂ ਆਪਣੇ ਲਗਾਏ ਹੋਏ ਨੇ ਜਿਹੜੇ ਮੈਨੂੰ ਲੱਗਦਾ ਵੀ ਲੋੜ ਹੋਣੀ ਚਾਹੀਦੀ ਕਿਚਨ 'ਚ, ਮੈਂ ਕੱਢ ਕੇ ਆਪਦੇ ਲਾ ਲਏ। ਮੈਨੂੰ ਵੀ ਆਏਂ ਨਹੀਂ ਹੈਗਾ ਵੀ ਆਪਦੇ ਭਾਂਡੇ ਸਾਂਭ ਸਾਂਭ ਰੱਖਾਂ। ਸਿਰਫ ਮੇਰੇ ਕੌਲੀਆਂ ਗਲਾਸ ਪਏ ਨੇ ਬਸ ਲਾਉਣ ਵਾਲੇ, ਉਹ ਆਲਰੇਡੀ ਪਹਿਲਾਂ ਹੀ ਵਾਧੂ ਪਏ ਨੇ ਇੰਨੇ। ਅੱਜ ਨਾ ਦਵਿੰਦਰ ਘਰੇ ਸੀਗੇ ਅਤੇ ਮੈਂ ਕਿਹਾ ਵੀ ਚਲੋ ਆਪਾਂ ਸ਼ਾਮ ਨੂੰ ਪਾਰਕ ਜਾ ਕੇ ਆਵਾਂਗੇ। ਫਿਰ ਮੈਂ ਤਾਂ ਕੁਛ ਮੈਨੂੰ ਐਂ ਵੀ ਕਾਹਲੀ ਵੀ ਮੈਂ ਸਬਜ਼ੀ ਬਣਾ ਲਾਂ ਫਟਾਫਟ, ਹੈਲਪਰ ਵੀ ਆਊਗੀ, ਅਤੇ ਤਾਂ ਕਰਕੇ ਉਹਨੂੰ ਵੀ ਮੈਂ ਸਬਜ਼ੀ ਕੱਟ ਕੇ ਫੋਨ ਕਰਦੀ ਆ, ਭਾਈ ਟਾਈਮ ਨਾਲ ਆ ਜਾ, ਫਿਰ ਅਸੀਂ ਮਾਨਸਾ ਜਾਣਾ। ਮੈਂ ਚਲੋ ਪਾਰਕ ਜਾਏ ਨਾ, ਥੋੜ੍ਹਾ ਜਿਹਾ ਮਾਇੰਡ ਫਰੈਸ਼ ਜਿਹਾ ਹੁੰਦਾ ਜਾ ਕੇ। ਘਰੇ ਵੀ ਸਾਰਾ ਦਿਨ ਬੰਦਾ ਬੰਦੂਆ ਹੋ ਜਾਂਦਾ, ਡਿਪਰੈਸ਼ਨ ਵਾਲੇ ਵਾਂਗੂ ਹੋ ਜਾਂਦਾ ਘਰੇ ਰਹਿ ਕੇ। ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਮਸ਼ੀਨ ਦੇ ਕਵਰ ਦਿਖਾਇਓ। ਫੁੱਲੀ ਮਸ਼ੀਨ ਦਾ ਕਵਰ ਤਾਂ ਦੇਖੋ ਸਾਡਾ ਰੈਡੀਮੇਡ ਹੀ ਬਣਿਆ ਹੋਇਆ, ਤਾਂ ਅਸੀਂ ਬਣਿਆ ਬਣਾਈ ਲਿਆਂਦਾ। ਆਹ ਵਾਲਾ ਅਸੀਂ ਘਰੇ ਬਣਾਇਆ ਹੋਇਆ। ਉਹ ਕਹਿੰਦੇ ਸੀ ਮੈਂ ਵੀ ਦੇਖਣਾ ਵੀ ਕਿਸ ਤਰ੍ਹਾਂ ਇਹ ਬਣਿਆ, ਮੈਂ ਵੀ ਬਣਾਉਣਾ। ਇਹ ਸਾਰਾ ਆਲਾ ਦੁਆਲਾ ਇਹਦਾ ਇੱਕ ਪੀਸ ਹੈ, ਤਿੰਨੇ ਸਾਈਡਸ ਪਿੱਛੋਂ ਨਹੀਂ ਬਣ ਬਣਿਆ ਹੋਇਆ। ਆਹ ਦੇਖੋ ਬੈਕ ਸਾਈਡ ਨਹੀਂ ਇਹਦੀ ਬਣੀ ਹੋਈ, ਦੇਖੋ ਬੈਕ ਸਾਈਡ ਨਹੀਂ ਬਣਿਆ ਹੈ, ਸਿਰਫ ਆਹ ਪਦਮਾ ਲਾਇਆ ਹੋਇਆ ਸਿਰਹਾਣੇ ਵਾਂਗੂ। ਜਿਹੜਾ ਇਹਦਾ ਆਹ ਟੋਪ ਵਾਲਾ ਨਾ, ਟੋਪ ਵਾਲਾ ਆਹ ਪੀਸ ਅਲੱਗ ਲਾ ਕੇ ਪਿੱਛੇ ਤੱਕ ਇਹ ਵਧਵਾਂ ਕਰਿਆ ਹੋਇਆ ਥੋੜ੍ਹਾ ਜਿਹਾ, ਚੱਕ ਕੇ ਚੜਾਉਣਾ ਸੌਖਾ ਰਹੇ, ਖੜ੍ਹ ਜੇ ਉਤਰੇ ਨਾ ਵਾਰੀ ਵਾਰੀ। ਇਹ ਵਧਾ ਕੇ ਇੰਨਾ ਕਰਿਆ ਹੋਇਆ ਹੈਗਾ ਸਾਰਾ, ਪਿੱਛੋਂ ਨਹੀਂ ਕਵਰ ਹੈਗੀ ਮਸ਼ੀਨ ਜਾਣੀ ਕਿ। ਜਿਵੇਂ ਆਪਾਂ ਸਿਰਹਾਣੇ ਦਾ ਵਧਵਾਂ ਰੱਖ ਦਿੰਦੇ ਹਾਂ, ਲਿਆ ਕੇ ਆਹ ਪੀਸ ਨਾਲ ਜੋੜਤਾ। ਆਹ ਤਿੰਨ ਸਾਈਡਾਂ ਤੁਸੀਂ ਸਾਰੀਆਂ ਇੱਕ ਇੱਕ ਪੀਸ ਰੱਖਿਆ ਹੋਇਆ ਜਾਣੀ ਕਿ, ਬਾਕੀ ਤੁਸੀਂ ਆਪਦੇ ਹਿਸਾਬ ਨਾਲ ਬਣਾਇਓ ਜਿਵੇਂ ਅਸੀਂ ਬਣਾਏ ਦੱਸ ਰਹੀ ਹਾਂ। ਆਹ ਤਿੰਨੇ ਸਾਈਡਾਂ ਫਰੰਟ ਵਾਲੀਆਂ ਅਤੇ ਸਾਈਡ ਵਾਲੀ ਦੋਨੇ ਸਾਈਡਾਂ ਇੱਕ ਪੀਸ ਲਗਾਇਆ, ਉਹਦੇ ਉੱਪਰ ਆ ਇੱਕ ਪੀਸ ਅਲੱਗ ਲਗਾਤਾ। ਇਹ ਥੋੜ੍ਹਾ ਜਿਹਾ ਵਧਵਾਂ ਰੱਖਤਾ, ਜਿੰਨਾ ਮਸ਼ੀਨ ਦਾ ਢੱਕਣ ਆ ਜਾਣੀ ਕਿ ਉਸ ਤੋਂ ਪਿੱਛੇ ਲੈ ਗਏ ਇਹ, ਉਸ ਤੋਂ ਪਿੱਛੇ ਵਧਵਾਂ ਲਿਜਾ ਕੇ ਇੱਥੇ ਫੋਲਡ ਕਰਿਆ ਹੋਇਆ। ਤੁਹਾਨੂੰ ਇਹ ਸਮਝ ਆ ਗਈ ਹੋਊਗੀ ਹੁਣ, ਜਿਹੜਾ ਸਿਲਾਈ ਕਰਦਾ ਉਹ ਤਾਂ ਛੇਤੀ ਸਮਝ ਜਾਂਦੇ ਨੇ। ਇੱਦਾਂ ਬਣ ਬਣਿਆ ਹੋਇਆ, ਪਿੱਛੋਂ ਨਹੀਂ ਅਸੀਂ ਕਵਰ ਕਰੀ ਹੋਈ। ਜੇ ਤੁਹਾਡੀ ਮਸ਼ੀਨ ਬਾਹਰ ਆ ਤਾਂ ਤੁਸੀਂ ਪਿੱਛੋਂ ਵੀ ਕਵਰ ਜ਼ਰੂਰ ਕਰਿਓ। ਫਿਰ ਅੰਦਰ ਹੀ ਸੀ ਨਾ ਇਹ, ਤਾਂ ਕਰਕੇ ਅਸੀਂ ਪਿੱਛੋਂ ਪਿਛਲਾ ਸਾਈਡ ਨਹੀਂ ਇਹਦੀ ਕਵਰ ਕਰੀ ਤੇ ਆਹ ਵਾਲਾ ਰੈਡੀਮੇਡ ਹੀ ਆ। ਅਸੀਂ ਕਰ ਰਹੇ ਹਾਂ ਵਾਕ, ਜੰਗਲ ਲੱਗ ਰਿਹਾ, ਪਾਰਕ ਨਹੀਂ ਲੱਗ ਰਿਹਾ,
ਗਾਹਾਂ ਪਾਰਕ।
ਜੰਗਲ 'ਚ ਵਾਕ ਕਰ ਰਹੇ ਹਾਂ।
ਇਹ ਬਾਹਰਲਾ ਉਹ ਆ।
ਹਾਂ, ਇਹ ਬਾਹਰਲਾ ਰਾਊਂਡ ਹੈ, ਜੰਗਲ ਲੁੱਕ ਹੈ, ਵਿਚਾਲੇ ਪਾਰਕ ਹੈ। ਗਰਮ ਗਰਮ ਹਵਾ ਆ ਰਹੀ ਹੈ, ਗਰਮ ਗਰਮ ਹੀਟ ਵੇਵਸ ਆ ਰਹੀਆਂ ਨੇ, ਗਰਮ ਗਰਮ। ਜੰਗਲ 'ਚ ਵਾਕ ਕਰਦੇ ਹੁੰਦੇ ਆ।
ਇਹ ਆਊਟਰ ਰਾਊਂਡ ਹੈ ਪਾਰਕ ਦਾ, ਵਿਚਾਲੇ ਸੈਂਟਰ 'ਚ ਪਾਰਕ ਬਣਿਆ ਹੋਇਆ। ਮੈਂ ਸੋਚਿਆ ਚਲੋ ਬਹਿੰਦੇ ਨਹੀਂ ਹੈਗੇ, ਇੱਕ ਰਾਊਂਡ ਲਾ ਲੈਂਦੇ, ਰਾਊਂਡ ਵੱਡਾ ਕਾਫੀ, ਵਾਕ ਹੋ ਜੂਗੀ। ਟਾਈਮ ਹੋ ਗਿਆ ਅੱਠ ਵਜੇ ਦਾ, ਅਸੀਂ ਹੁਣ ਆਏ ਹਾਂ ਘਰੇ ਅੱਠ ਵਜੇ। ਸਬਜ਼ੀ ਮੈਂ ਜਾਂਦੀ ਬਣਾ ਗਈ, ਆਟਾ ਗੁੰਨਿਆ ਪਿਆ। ਫਿਰ ਮੈਂ ਹੁਣ ਸੈਲਡ ਕੱਟਣ ਲੱਗੇ, ਦਵਿੰਦਰ ਨਹਾ ਰਹੇ ਨੇ। ਫਿਰ ਉਹਨਾਂ ਨੂੰ ਐਂ ਹੁੰਦਾ ਇੱਕ ਵਾਰ ਮੈਨੂੰ ਪਹਿਲਾਂ ਇਕੱਲਾ ਸੈਲਡ ਮਿਲ ਜੇ ਖਾਣ ਨੂੰ, ਖਾਣਾ ਚਾਹੇ ਬਾਅਦ 'ਚ ਮਿਲ ਜੇ, ਹਨਾ। ਫਿਰ ਉਹ ਸੈਲਡ ਖਾਣਾ ਸ਼ੁਰੂ ਕਰ ਲੈਣਗੇ, ਐਨੇ ਮੈਂ ਫੁਲਕਾ ਲੱਗ ਜੂੰਗੀ ਬਣਾਉਣ। ਇਸ ਕਰਕੇ ਮੈਂ ਜਲਦੀ ਜਲਦੀ ਪਹਿਲਾਂ ਸੈਲਡ ਕੱਟਣ ਲੱਗ ਗਈ। ਤੇ ਇਹ ਉਹ ਖਾਣਾ ਵੀ ਪਹਿਲਾਂ ਸੈਲਡ ਹੀ ਚਾਹੀਦਾ, ਕਿਉਂਕਿ ਫਿਰ ਆਪਾਂ ਜੇ ਪਹਿਲਾਂ ਰੋਟੀ ਖਾਣ ਲੱਗ ਜਾਈਏ ਫਿਰ ਸੈਲਡ ਖਾਧਾ ਨਹੀਂ ਜਾਂਦਾ। ਪਹਿਲਾਂ ਸੈਲਡ ਖਾਓ ਤਾਂ ਕਿ ਤੁਸੀਂ ਰੋਟੀ ਘੱਟ ਤੋਂ ਘੱਟ ਖਾਓ, ਰੋਟੀ ਬਾਅਦ ਵਿੱਚ ਖਾਓ, ਹਨਾ, ਸੈਲਡ ਪਹਿਲਾਂ ਖਾਓ। ਮੈਂ ਆਪਦਾ ਇੱਕ ਖੀਰਾ ਅਲੱਗ ਕੱਟੂ, ਜੇ ਸਾਰੇ ਨਾ ਅੱਗੇ ਰੱਖ ਦਿੰਦੇ ਸਾਰੇ ਹੀ ਖਾਂਦੇ ਨੇ, ਮੇਰੇ ਵਾਸਤੇ ਬਚਾਉਂਦੇ ਹੀ ਨਹੀਂ। ਫਿਰ ਮੈਂ ਆਪਣਾ ਇੱਕ ਖੀਰਾ ਅੱਡ ਹੀ ਕੱਟੂੰਗੀ, ਸਾਰਾ ਖਾ ਜਾਂਦੇ, ਫਿਰ ਕਹਿਣਗੇ ਮੈਂ ਤਾਂ ਭੁੱਲ ਗਿਆ, ਮੈਂ ਤਾਂ ਖਾ ਗਿਆ, ਮੈਨੂੰ ਤਾਂ ਪਤਾ ਨਹੀਂ ਲੱਗਾ, ਫਿਰ ਮੈਨੂੰ ਹੋਰ ਕੱਟਣਾ ਪੈਂਦਾ। ਮੈਨੂੰ ਤਰ ਘੱਟ ਅੱਛੀ ਲੱਗਦੀ, ਖੀਰਾ ਜ਼ਿਆਦਾ ਅੱਛਾ ਲੱਗਦਾ, ਖੀਰਾ ਖਾਂਦੀ ਹਾਂ, ਖੀਰਾ ਟਮਾਟਰ। ਚਲੋ ਜੀ, ਹੁਣ ਕਰਦੇ ਹਾਂ ਵੀਡੀਓ the and. ਤੇ ਹੋਪ ਸੋ ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ। ਚੈਨਲ ਤੇ ਫਸਟ ਟਾਈਮ ਆਏ ਹੋ, ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।